ਚੱਲ ਬਈ।
ਉਹ ਨੰਬਰ ਬੋਲ ਦੇ।
ਮੈਂ ਨੰਬਰ ਬੋਲਿਆ ਗਾ, ਪਹਿਲੀ ਰੀਲ ਚ ਹੋ ਗਿਆ।
ਹੁਣ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ ਕਹਾਂ?
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਭਜਨ ਸਿੰਘ ਦੌਧਰੀਏ ਕੋਲੋਂ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਵਿੱਚ ਕਵਿਤਾ ਸੁਣੋ, ਜਿਵੇਂ ਉਹਨਾਂ ਨੇ ਮਹਿਤਾ ਕਲਿਆਣ ਦੇ ਘਰੇ ਜਨਮ ਲਿਆ। ਮੇਰੀ ਹੱਥ ਬੰਨ੍ਹ ਕੇ ਸੰਗਤਾਂ ਨੂੰ ਡਾਢੀ ਸੁਣੋ ਪੁਕਾਰ। ਆਜੋ ਗੁਰੂ ਜੀ ਵਿੱਚ ਸੰਗਤਾਂ, ਆ ਕੇ ਦੇਹੋ ਦੀਦਾਰ। ਮਨ ਦੇ ਵਿੱਚ ਚਾਅ ਪਿਆ, ਗੁੰਦ ਕੇ ਪਾਵਾਂ ਕੰਠ ਵਿੱਚ ਹਾਰ। ਪਹਿਲਾਂ ਸਿਮਰੀਏ ਗੁਰੂ ਆਪਣਾ, ਮਗਰੋਂ ਚੱਕਦੇ ਕਲਮ ਲਿਖਾਰੀ। ਵਿੱਚ ਆ ਗਏ ਤਲਵੰਡੀ ਦੇ, ਚੱਲ ਕੇ ਗੁਰੂ ਨਾਨਕ ਅਵਤਾਰੀ। ਮਿੱਟੀ ਉਹਨਾਂ ਨੇ ਆ ਕੇ ਧੁੰਦ ਜਗ ਚਾਨਣ ਪਾਉਂਦੇ। ਅਣਗਿਣਤ ਬਾਣੀ ਰਚੀ, ਬਾਣੀ ਵਾਲੇ ਜਾਲ ਵਿਛਾਉਂਦੇ। ਹੁਣ ਜੋਤ ਨਿਆਰੀ ਦੇ ਪਾਪੀ ਕੋਈ ਨਹੀਂ ਅੱਗੇ ਖੜੋਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਗੁਆਂਢਣ ਕਹਿੰਦੀ ਗੁਆਂਢਣ ਨੂੰ, ਤੈਨੂੰ ਦੱਸਾਂ ਗੱਲ ਨਿਆਰੀ। ਵਿੱਚ ਆ ਗਏ ਤਲਵੰਡੀ ਦੇ, ਚੱਲ ਕੇ ਗੁਰੂ ਨਾਨਕ ਨਿਰੰਕਾਰੀ। ਕੱਲ੍ਹ ਦਰਸ਼ਨ ਦੇ ਗਏ ਨੀ ਭੈਣ ਜੀ ਦਾਈ ਦੌਲਤਾਂ ਤਾਰੀ। ਮੁੰਡਾ ਘਰ ਜੰਮਿਆ ਪਟਵਾਰੀਆਂ ਦੇ, ਚੱਲ ਕੇ ਆ ਗਈ ਜੋਤ ਨਿਆਰੀ। ਨੀ ਦਰਸ਼ਨ ਕਰਿਆਂ ਤੋਂ, ਨੀ ਦਰਸ਼ਨ ਕਰਿਆਂ ਤੋਂ, ਉਹ ਤਾਂ ਪ੍ਰਭੂ ਤੁਰਤ ਮਿਲਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਜਦੋਂ ਬਾਲ ਉਮਰ ਹੋ ਗਈ, ਜਦੋਂ ਬਾਲ ਉਮਰ ਹੋ ਗਈ, ਸੌਂ ਗਏ ਕੱਪੜਾ ਖੇਤ ਵਿਛਾ ਕੇ। ਧੁੱਪ ਚੜ੍ਹ ਗਈ ਮੁਖੜੇ ਤੇ, ਜਾਣੀ ਸੂਰਜ ਵੀ ਸ਼ਰਮਾਵੇ। ਫਿਰ ਬਾਸਕ ਨਾਗ ਆ ਕੇ ਸੰਗ ਤੇ ਸਜਲੀ ਉੱਤੇ ਖਿੰਡਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਫਿਰ ਰਾਏ ਬੁਲਾਰ ਲੰਘਿਆ, ਨਾਲੇ ਦੂਰੋਂ ਨਜ਼ਰਾਂ ਪਾਉਂਦਾ। ਬੱਚਾ ਡੰਗਿਆ ਹੋਊ ਸੱਪ ਦਾ, ਤਾਂਹੀਓਂ ਅੰਗ ਨੀ ਜਮਾਂ ਹਿਲਾਉਂਦਾ। ਸੱਪ ਪਰੇ ਨੂੰ ਹੋ ਗਿਆ ਤੇ ਰਾਏ ਜੀ ਮੁਖ ਤੋਂ ਪੱਲਾ ਹਟਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ।
ਪੱਲਾ ਹਟਾ ਕੇ ਤੇ ਗੁਰਾਂ ਨੂੰ ਛਾਤੀ ਨਾਲ ਲਗਾਉਂਦਾ, ਫਿਰ ਫੜ ਕੇ ਉਂਗਲ ਤੇ ਮਹਿਤੇ ਪਟਵਾਰੀ ਕੋਲ ਪਹੁੰਚਾਉਂਦਾ। ਇਹਦਾ ਕਹਿਣਾ ਮੋੜੀਂ ਨਾ ਇਹ ਤਾਂ ਸਾਵਾਂ ਰੱਬ ਕਹਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਗੱਲਾਂ ਭੁੱਲ ਗਿਆ ਬਰਾੜ ਦੀਆਂ, ਮਹਿਤਾ ਵਿੱਚ ਗਰਮੀ ਦੇ ਆਉਂਦਾ। ਕਹਿੰਦਾ ਹੁਣ ਕਰ ਲੈ ਖੇਤੀ ਖਾਂ, ਵਿਹਲਾ ਫਿਰਦਾ ਹੱਥ ਲਮਕਾਉਂਦਾ। ਬਲਦ ਲੈ ਕੇ ਗੁਰੂ ਜੀ ਨੇ ਹਲ ਕਰਤਾਰਪੁਰ ਵਿੱਚ ਵਾਹੁੰਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਜਾਣੀ ਫਸਲ ਬੀਜ ਗਏ, ਜਾਣੀ ਫਸਲ ਬੀਜ ਗਏ, ਜਾਣੀ ਦੀਨ ਦੁਨੀ ਦੇ ਬਾਲੀ। ਹਰੀ ਹੋ ਗਈ ਫਸਲ ਉੱਤੇ, ਚੜ੍ਹ ਗਈ ਧਰਤੀ ਉੱਤੇ ਖੁਸ਼ਹਾਲੀ। ਫਿਰ ਮਹਿਤਾ ਪਟਵਾਰੀ ਜੀ ਨਾਲੇ ਗੇੜਾ ਖੇਤ ਵਿੱਚ ਲਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮਹਿਤਾ ਕਹਿੰਦਾ ਹੁਣ ਮੈਨੂੰ ਲੱਗਦੀ ਆ ਤੇਰੀ ਪਰਿਵਾਰ ਨਾਨਕ ਗੱਲ ਪਿਆਰੀ, ਗਾਂਹ ਨੂੰ ਚੰਗੀ ਖੇਤੀ ਕਰਕੇ ਬਣ ਜੀਂ ਧਨ ਦਾ ਵੱਡਾ ਵਪਾਰੀ। ਗੁਰੂ ਜੀ ਹੱਸ ਕੇ ਕਹਿਣ ਲੱਗੇ, ਪਿਤਾ ਜੀ ਕਿਉਂ ਲਾਲਚ ਵਿੱਚ ਆਉਂਦਾ? ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਰਾਖੀ ਵਹਾ ਦਿੱਤੇ ਜਾਣੀ ਦੀਨ ਦੁਨੀ ਦੇ ਬਾਲੀ, ਰਾਖੀ ਫਸਲ ਦੀ ਕਰਾਉਂਦਾ। ਗਊ ਮੋੜਨੀ ਕੀਤਾ ਸੀ, ਦੂਜੀਆਂ ਮੋੜ ਮੋੜ ਵਿੱਚ ਨੂੰ ਲਿਆਉਂਦਾ। ਸਾਰੀ ਫਸਲ ਉਜਾੜ ਦਿੱਤੀ, ਦੇਖ ਕੇ ਮਹਿਤਾ ਬਹੁਤ ਘਬਰਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਫਿਰ ਰਾਏ ਕੀ ਕਚਹਿਰੀ ਜਾ ਕੇ ਨਾਲੇ ਭੈੜੇ ਬਚਨ ਬਤਾਉਂਦਾ। ਜਿਹਨੂੰ ਰੱਬ ਘਰ ਮੰਨਦਾ ਸੀ, ਰਾਏ ਜੀ ਵੇਖੇ ਫਸਲ ਨੂੰ ਉਜਾੜੇ। ਰਾਏ ਜੀ ਹੱਸ ਕੇ ਕਹਿਣ ਲੱਗਿਆ, ਮਹਿਤਿਆ ਕਿਉਂ ਤੂੰ ਰੱਬ ਨੂੰ ਭੁਲੇਖਾ ਪਾਉਂਦਾ? ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮਰਦਾਨਾ ਪਹੁੰਚਿਆ ਸੀ ਬਲੀ ਅੰਧਾਰੀ ਕੋਲ ਨੂੰ ਪਾਣੀ ਪੀਣ ਨੂੰ ਜਾ ਕੇ, ਉਹਨੇ ਪਾਣੀ ਪਿਆਇਆ ਨਾ, ਬਹਿ ਗਿਆ ਗਰਮੀ 'ਚ ਪਹਾੜ ਟਕਰਾ ਕੇ। ਮਰਦਾਨਾ ਭੁੱਜ ਤੁਰਿਆ, ਗੁਰੂ ਜੀ ਪਹਾੜ ਥੱਲੇ ਨੂੰ ਆਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੋਦੀ ਖਾਨਾ ਖੋਲ੍ਹਿਆ ਸੀ, ਨਾਲੇ ਖਾਨ ਦੌਲਤ ਦੇ ਜਾ ਕੇ, ਹੁਣ ਤੇਰਾ ਤੇਰਾ ਕਹਿ ਕੇ ਨਾਲੇ ਬਹਿ ਗਿਆ ਧਨ ਲੁਟਾ ਕੇ। ਜਦੋਂ ਹਿਸਾਬ ਵੇਖਦਾ ਤਾਂ ਬਈਆਂ ਤੇ ਪੂਰਾ ਨਫਾ ਕਮਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ।
ਦੂਜ ਚੱਕਤੀ ਗੁਰੂਆਂ ਨੇ, ਦੂਜ ਚੱਕਤੀ ਗੁਰੂਆਂ ਨੇ, ਧਰਮ ਤਾਂ ਕੋਈ ਨਹੀਂ ਛੱਡਿਆ ਵਾਂਝਾ। ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਸੰਗ ਤੇ ਚੌਂ ਵਰਨਾਂ ਤੋਂ ਸਾਂਝਾ। ਹਿੰਦੂ ਈਸਾਈ ਸਿੱਖ ਮੁਸਲਮ ਨੂੰ, ਨਾਲੇ ਕੁੱਲ ਨੂੰ ਤਾਰ ਵਿਖਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਆਂਹਦਾ ਹੁਣ ਮੱਥਾ ਟੇਕ ਦੇ ਭਜਨ ਸਿਆਂ, ਲੱਗ ਜਾ ਤੂੰ ਵੀ ਗੁਰਾਂ ਦੇ ਚਰਨੀਂ। ਗੁਰੂ ਨਾਨਕ ਸਿਮਰੇ ਬਿਨਾਂ ਤੇਰੀ ਕਿਨੇ ਗਰਜ ਨਹੀਂ ਪੂਰੀ ਕਰਨੀ। ਫਿਰ ਸਾਲ ਪਿੱਛੋਂ ਦਿਨ ਤਾਂ ਸੰਗ ਤੇ ਗੁਰਪੁਰਬ ਦਾ ਆਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਮੈਂ ਸ੍ਰੀ ਗੁਰੂ ਨਾਨਕ ਦੇ ਚਰਨੀਂ ਮੁੜ ਮੁੜ ਸੀਸ ਨਿਵਾਉਂਦਾ। ਕਿਉਂ?
ਠੀਕ ਆ, ਬਹੁਤ ਵਧੀਆ, ਬਹੁਤ।
ਹੈਂ?